ਲੁਧਿਆਣਾ ਦੇ ਵਿੱਚ ਅੱਜ ਸ਼ਿਵਰਾਤਰੀ ਦੇ ਪਾਵਨ ਦਿਵਸ ਦੇ ਮੌਕੇ ਤੇ ਵਿਸ਼ੂ ਕਰਮਾ ਮੰਦਿਰ ਦੇ ਵਿੱਚ ਸ਼ਿਵਾਲਿਆ ਦੀ ਸਥਾਪਨਾ ਕੀਤੀ ਗਈ ਹੈ ਤੇ ਨਾਲ-ਨਾਲ ਇੱਥੇ ਮੂਰਤੀ ਸਥਾਪਨਾ ਹੋਈ ਹੈ ਜਦੋਂ ਸਾਡੀ ਸਰਕਾਰ ਸੀ ਇੱਥੋਂ ਦੇ ਐਮ.ਐਲ.ਏ. ਸਾਹਿਬ ਡਾਵਰ ਸਾਹਿਬ ਡਾਵਰ ਸਾਹਿਬ ਉਹਨਾਂ ਨੇ ਨਾਲ ਮਿਲ ਕੇ 1 ਕਰੋੜ ਰੁਪਏ ਦੀ ਇੱਥੇ ਗ੍ਰਾਂਟ ਦਿੱਤੀ ਸੀ ਉਹਦੇ ਨਾਲ ਇੱਕ ਬਹੁਤ ਹੀ ਸ਼ਾਨਦਾਰ ਬਿਲਡਿੰਗ ਇੱਥੇ ਬਣੀ ਹੈ ਅੱਜ ਮੈਨੂੰ ਵੀ ਇਸ ਕਰਕੇ ਇਸ ਪਵਿੱਤਰ ਦਿਹਾੜੇ ਤੇ ਬੁਲਾਇਆ ਗਿਆ ਹੈ ਬਹੁਤ ਸੁੰਦਰ ਬਿਲਡਿੰਗ ਜਿਹੜੀ ਇਹਨਾਂ ਨੇ ਬਣਾਈ ਹੈ ਮੈਨੂੰ ਲੱਗਦਾ ਕਿ ਜਿੰਨੀ ਗ੍ਰਾਂਟ ਸੀ ਉਹਨੇ ਹੀ ਪੈਸੇ ਸ਼ਾਇਦ ਸੰਗਤਾਂ ਨੇ ਕੋਲ ਤੇ ਲਗਾਏ ਸੋ ਇਸ ਸੁੰਦਰ ਇਮਾਰਤ ਦਾ ਸ਼ਿਵਾਲਿਆ ਦੇ ਅੱਜ ਮੂਰਤੀ ਸਥਾਪਨਾ ਦਾ ਮੈਂ ਪੂਰੀ ਸੰਗਤ ਨੂੰ ਬਹੁਤ-ਬਹੁਤ ਵਧਾਈ ਦੇਣਾ ਤੇ ਧੰਨਵਾਦ ਕਰਦਾ ਕਿ ਇਸ ਮੰਦਿਰ ਦੇ ਜਿੰਨੀ ਵੀ ਕਮੇਟੀ ਹੈ ਉਹਨਾਂ ਨੇ ਮੈਨੂੰ ਵੀ ਇਸ ਦਿਨ ਤੇ ਯਾਦ ਰੱਖਿਆ ਬਹੁਤ ਬਹੁਤ ਧੰਨਵਾਦ ਜੀ ਜੀ ਵਿਧਾਨ ਸਭਾ ਦਾ ਜੀ ਸੈਸ਼ਨ ਹੋਇਆ ਚ ਬਜਟ ਪਾਸ ਕੀਤਾ ਗਿਆ ਮਹਿਲਾਵਾਂ ਲਈ ਕੁਝ ਨਹੀਂ ਰੱਖਿਆ ਗਿਆ ਵਾਅਦੇ ਕਰਕੇ ਸਰਕਾਰ ਮੁੱਕਰਦੀ ਸਰਕਾਰ ਤਾਂ ਦੇਖੋ ਇਹ ਜਿਹੜਾ ਬਜਟ ਪੇਸ਼ ਹੋਇਆ ਇਹ ਸਿਰਫ ਜਿਹੜਾ ਕੇਂਦਰੀ ਸਰਕਾਰ ਦੀਆਂ ਗਰੰਟਾ ਆਉਂਦੀਆਂ ਜਾਂ ਜਿਹੜਾ ਲੋਨ ਇਹ ਹਰ ਮਹੀਨੇ ਲੈ ਰਹੇ ਹੈ ਹਰ ਰੋਜ਼ ਲੈ ਰਹੇ ਹੈ ਲਗਭਗ 100 ਕਰੋੜ ਰੁਪਇਆ ਹਰ ਰੋਜ਼ ਦਾ ਪੰਜਾਬ ਤੇ ਹੋਰ ਕਰਜ਼ਾ ਚੜ ਜਾਂਦਾ ਸਿਰਫ ਉਸ ਦਾ ਵਿਖਿਆਨ ਕੀਤਾ ਗਿਆ ਹੈ ਕੋਈ ਰਾਹਤ ਕੋਈ ਤੋਹਫਾ ਪੰਜਾਬ ਦੇ ਲੋਕਾਂ ਨੂੰ ਨਹੀਂ ਦਿੱਤਾ ਗਿਆ ਆਉਣ ਵਾਲੇ ਸਾਲ ਦੇ ਵਿੱਚ ਕੋਈ ਨਾ ਪਾਸ ਰੋਲ ਮੋਡਲ ਨਹੀਂ ਹੈ ਕਿਸ ਤਰੀਕੇ ਦੇ ਨਾਲ ਸਰਕਾਰ ਚੱਲਣੀ ਹੈ ਕਿਆ ਸੁਵਿਧਾਵਾਂ ਦੇਣੀਆਂ ਕੁਝ ਵੀ ਵਿਖਿਆਨ ਨਹੀਂ ਕੀਤਾ ਗਿਆ ਅਸਲ ਦੇ ਵਿੱਚ ਇੱਕ ਫਾਈਨੈਂਸ਼ੀਅਲ ਐਮਰਜੈਂਸੀ ਦੇ ਤਰੀਕ ਤੌਰ ਤੇ ਇਹ ਸਰਕਾਰ ਚੱਲ ਰਹੀ ਹੈ ਪੰਜਾਬ ਦੇ ਵਿੱਚ ਪੈਸੇ ਦੀ ਇਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਹੈ ਉੱਪਰ ਤੇ ਲਫਾਫੇਬਾਜ਼ੀ ਬਿਲਡਿੰਗਾਂ ਨੂੰ ਰੰਗ ਕਰਕੇ ਦਿਖਾਈ ਜਾਂਦੇ ਆ ਲੇਕਿਨ ਹੈ ਕੁਛ ਨਹੀਂ ਪੰਜਾਬ ਨੂੰ ਦੇਣ ਨੂੰ ਹੀ ਨਾ ਪਾਸ ਕੁਛ ਨਹੀਂ ਔਰਤਾਂ ਨੂੰ ਅੱਜ ਉਮੀਦ ਸੀ ਕਿ ਸ਼ਾਇਦ ਹੁਣ ਤੋਂ 1000 ਰੁਪਿਆ ਦੇ ਦੇਣ ਲੇਕਿਨ ਉਹ ਵੀ ਉਹਦੇ ਵਾਸਤੇ ਕੋਈ ਬਜਟ ਨਹੀਂ ਰੱਖਿਆ ਗਿਆ ਕੋਈ ਨਵੇਂ ਸਕੂਲਾਂ ਵਾਸਤੇ ਨਹੀਂ ਰੱਖਿਆ ਗਿਆ ਨਵੇਂ ਹਸਪਤਾਲਾਂ ਵਾਸਤੇ ਨਹੀਂ ਕੁਝ ਰੱਖਿਆ ਗਿਆ ਸਿਰਫ ਸਫੈਦੀਆਂ ਕਰਨ ਵਾਲੀ ਸਰਕਾਰ ਹੈ ਇਹਦੇ ਪੱਲੇ ਕੁਛ ਨਹੀਂ ਹੈ ਤੇ ਇੱਕ ਇਨਕਸਪੀਰੀਐਂਸਡ ਜਿਨ੍ਹਾਂ ਨੂੰ ਕੋਈ ਤਜਰਬਾ ਹੀ ਨਹੀਂ ਹੈ ਸਿਰਫ ਡਰਾਮੇਬਾਜ਼ੀ ਕਰਨ ਜਾਣਦੇ ਇਸ ਤੋਂ ਇਲਾਵਾ ਕੁਝ ਨਹੀਂ ਦੇਖੋ ਜਿਹੜੀ ਇਕੱਲੇ ਇਕੱਲੇ ਦੁਨੀਆਂ ਨੇ ਦੇਖ ਲਈ ਹੈ ਔਰ ਤੁਸੀਂ ਮੈਥੇ ਕੀ ਪੁੱਛਦੇ ਮੈਂ ਪਹਿਲਾਂ ਕਿਹਾ ਸੀ ਕਿ ਸਟੇਜ ਚਲਾਉਣ ਦੇ ਵਿੱਚ ਅਰ ਸਟੇਟ ਚਲਾਉਣ ਦੇ ਵਿੱਚ ਫਰਕ ਹੈ ਅੱਜ ਵੀ ਇਹ ਸਟੇਜੇ ਚਲਾਈ ਜਾ ਰਹੀ ਹੈ ਸਟੇਟ ਚਲਾਉਣ ਦਾ ਇਹਨਾਂ ਨੂੰ ਕੋਈ ਤਰੀਕਾ ਨਹੀਂ ਹੈ ਸੈਂਟਰ ਗਵਰਨਮੈਂਟ ਵੱਲੋਂ ਜਿਹੜਾ ਪੋਇੰਟ ਸੀ ਉਹਦੇ ਬਾਰੇ ਧੰਨਵਾਦ ਜੀ ਮਿਹਰਬਾਨੀ ਭਾਈ ਮੇਰੇ ਨਾਲ ਅੱਜ ਇੱਕ ਇਹ ਜਿਹੜਾ ਜਿੱਥੇ ਆਪਾਂ ਸਾਰੇ ਖੜੇ ਆ ਇਹ ਪੰਜਾਬ ਦਾ ਨਹੀਂ ਹਿੰਦੁਸਤਾਨ ਦਾ ਵਿਸ਼ਕਰਮਾ ਮੰਦਰ ਪਰਚੀਨ ਸਭ ਤੋਂ ਪੁਰਾਣਾ ਜਿਹੜਾ ਸਾਡੇ ਪੰਜਾਬ ਦੇ ਵਿੱਚ ਵਿਸ਼ਕਰਮਾ ਭਵਨ ਹੈ ਉਹ ਅੱਜ ਇਹ ਹੈ ਤੇ ਮੈਨੂੰ ਬਹੁਤ ਦੱਸਣ ਦੇ ਵਿੱਚ ਖੁਸ਼ੀ ਹੋ ਰਹੀ ਹੈ ਕਿ ਇਸ ਮੰਦਰ ਦੇ ਵਿੱਚ ਅੱਜ ਜਿਹੜੀ ਬੂਰਤੀ ਸਥਾਪਨਾ ਭਗਵਾਨ ਵਿਸ਼ਕਰਮਾ ਜੀ ਮਹਾਰਾਜ ਦੀ ਬੂਰਤੀ ਦੀ ਸਥਾਪਨਾ ਹੋਈ ਹੈ ਸੋ ਮੈਂ ਆਪਣੇ ਵੱਲੋਂ ਇਹ ਸਾਰੀ ਮੰਦਰ ਕਮੇਟੀ ਵੱਲੋਂ ਵੀ ਸਾਰੇ ਜਿਹੜੇ ਵਿਸ਼ਕਰਮਾ ਵੰਸੀ ਉਹਨਾਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਅੱਜ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕੈਪਟਨ ਅਵਿੰਦਰ ਸਿੰਘ ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸੀਗੇ ਉਹਨਾਂ ਦੇ ਯਤਨਾ ਸਦਕਾ ਇਸ ਸਥਾਨ ਤੇ ਇਸ ਪ੍ਰਚੀਨ ਮੰਦਰ ਤੇ ਇਸ ਇਤਿਹਾਸਿਕ ਮੰਦਰ ਤੇ 5 ਸਾਲ ਜਿਹੜਾ ਰਾਜਪਦਰੀ ਸਮਾਗਮ ਹੈ ਵਿਸ਼ਕਰਮਾ ਜੀ ਮਹਾਰਾਜ ਦਾ ਇਸ ਸਥਾਨ ਤੇ ਹੁੰਦਾ ਰਿਹਾ ਹੈ ਸੋ ਉਹਨਾਂ ਦੇ ਬਹੁਤ ਵੱਡਾ ਉਪਰਾਲਾ ਕਰਕੇ ਇਸ ਭਵਨ ਲਈ 1 ਕਰੋੜ 40 ਲੱਖ ਰੁਪਇਆ ਉਦੋਂ ਕਾਂਗਰਸ ਸਰਕਾਰ ਸੀ ਉਸ ਵੇਲੇ ਉਹਨਾਂ ਨੇ ਇਸ ਮੰਦਰ ਦੀ ਨਵਸਾਰੀ ਲਈ ਦਿੱਤਾ ਸੀਗਾ ਤੇ ਉਦੋਂ ਹਰ ਸਾਲ ਕਾਂਗਰਸ ਦੇ ਜਿਹੜੇ ਸੀਨੀਅਰ ਮინისტრ ਹੈ ਸ਼ਾਮਸੁੰਦਰ ਰੋੜਾ ਉਹ ਵੀ ਇੱਥੇ ਆਉਂਦੇ ਨੇ ਔਰ ਖਜ਼ਾਨਾ ਮੰਤਰੀ ਬਨਪ੍ਰੀਤ ਸਿੰਘ ਬਾਦਲ ਔਰ ਜਿਹੜਾ ਅਖੀਰ ਸਵਾਗਤ ਹੋਇਆ 22 ਚ ਉਦੋਂ ਬਨਪ੍ਰੀਤ ਸਿੰਘ ਬਾਦਲ ਆਏ ਸੀਗੇ ਸੋ ਮੈਂ ਹੁਣ ਵੀ ਜਿਹੜੀ ਸਰਕਾਰ ਹੈ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੀ ਆ ਕਿ ਇਸ ਮੰਦਰ ਦਾ ਬਹੁਤ ਵੱਡਾ ਜਿਹੜਾ ਕੰਮ ਚੱਲ ਰਿਹਾ ਹੈ ਤੇ ਇਸ ਮੰਦਰ ਲਈ ਉਹ ਭਗਵਾਨ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਉਹ ਵੀ ਇੱਕ ਵਾਰ ਆਈ ਸੀਗੇ ਪਿਛਲੇ ਸਾਲ ਤੇ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਉਹ ਵੀ ਆਪਣੀ ਸਰਕਾਰ ਵੱਲੋਂ ਇਸ ਇਤਿਹਾਸਿਕ ਮੰਦਰ ਲਈ ਕੁਝ ਆਪਣੇ ਅਖਤਿਆਰੀ ਫਰੰਟ ਚੋਂ ਤਾਂ ਜੋ ਇਹ ਮੰਦਰ ਪੰਜਾਬ ਦਾ ਖੂਬਸੂਰਤ ਵਿਸ਼ਕਰਮਾ ਮੰਦਰ ਬਣ ਸਕੇ ਠੀਕ ਹੈ ਜੀ